ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਆਹ ਪੁਰਜਾ ਦਿਖਾਉਣਾ ਇੱਕ ਗੱਡੀ ਧੋਣ ਵਾਸਤੇ। ਆਪਣੇ ਘਰਾਂ ਇੱਕ ਦੋ ਗੱਡੀਆਂ ਹੋਣ, ਮੋਟਰਸਾਈਕਲ, ਟਰੈਕਟਰ, ਜੋ ਮਰਜ਼ੀ, ਇਹਦੇ ਨਾਲ ਤੁਸੀਂ ਧੋ। ਪ੍ਰੈਸ਼ਰ ਬਹੁਤ ਹੈ, ਤੁਸੀਂ ਦੇਖ ਸਕਦੇ ਹੋ, ਦੇਖੋ ਪ੍ਰੈਸ਼ਰ ਬਹੁਤ ਹੈ, ਜਿੱਥੇ ਮਰਜ਼ੀ ਤੁਸੀਂ ਇਹਨੂੰ ਸੈੱਟ ਕਰ ਲਓ ਪ੍ਰੈਸ਼ਰ ਨੂੰ, ਤੇ ਬਹੁਤ ਵਧੀਆ ਚੱਲਦਾ। ਤੇ ਤੁਸੀਂ ਦੇਖ ਸਕਦੇ ਹੋ, ਜਿੰਨੀ ਮਰਜ਼ੀ ਇਹਦੇ ਨਾਲ ਤੁਸੀਂ ਆਪਣੀਆਂ ਗੱਡੀਆਂ ਧੋ। ਛੋਟੀ ਜਿਹੀ ਮੋਟਰ ਹੈ ਇਹਦੇ 'ਚ ਲੱਗੀ ਹੋਈ, 3600 ਵਾਟ ਦੀ ਹੈ ਵੈਸੇ ਤਾਂ। ਬਿਜਲੀ ਪਾਣੀ ਵੀ ਬਹੁਤ ਘੱਟ ਖਰਚ ਹੁੰਦਾ ਇਹਦੇ ਨਾਲ, ਪਾਣੀ ਦਾ ਖਰਚਾ ਬਹੁਤ ਘੱਟ ਹੈ। ਇਹਦੇ ਮੂਹਰੇ ਅੱਧਾ ਕੁ ਲੀਟਰ ਦਾ ਨਾ ਉਹ ਬਣੀ ਹੋਈ ਹੈ ਟੈਂਕੀ ਛੋਟੀ ਦਿੰਦੇ ਆ ਨਾਲ। ਆ ਦੇਖੋ, ਹੁਣ ਆਪਾਂ ਸਰਫ ਮਾਰਦੇ ਆ, ਬਹੁਤ ਵਧੀਆ ਗੱਡੀ ਪਰ ਜਿਵੇਂ ਮਰਜ਼ੀ ਤੁਸੀਂ ਸ਼ੈਂਪੂ ਦੀ ਪੁੜੀ ਘੋਲ ਕੇ ਇਹਦੇ ਵਿੱਚ ਪਾ ਲਓ। ਇਹ ਦੇਖੋ ਕਿਆ ਵਧੀਆ ਸੀਸੇ ਐਨ ਚਮਕਾ ਦਿੰਦੀ ਹੈ ਸਰਫ ਵੱਜ ਕੇ ਪ੍ਰੈਸ਼ਰ ਨਾਲ। ਪੂਰੀ ਗੱਡੀ ਨੂੰ ਸਰਫ ਲੱਗ ਜਾਂਦਾ, ਬੜਾ ਸੌਖਾ, ਨਾ ਕੱਪੜਾ ਚੱਕਣਾ ਨਾ ਕੁਛ ਕਰਨਾ। ਤੇ ਇਹ ਲੁਧਿਆਣੇ ਤੇ ਪ੍ਰੋਜੈਕਟ ਲਿਆਂਦਾ, ਬਹੁਤ ਵਧੀਆ। ਅੱਗੇ ਘੋਲ ਕਰੀ ਜਾਂਦੇ ਤੇ ਆਪਾਂ ਵੀ ਅੱਜ ਧੋਵਾਂਗੇ ਗੱਡੀ, ਕੱਲ੍ਹ ਨੂੰ ਧੋਵਾਂਗੇ, ਤੇ ਹੁਣ ਆਪਣੀ ਜਦੇ ਮਿੰਟ 5 ਲੱਗਦੇ ਆ ਗੱਡੀ ਧੋਣ ਵਾਸਤੇ। ਸੋ ਤੁਸੀਂ ਵੀ ਸਾਰੇ ਇੱਦਾਂ ਦੇ ਪ੍ਰੋਡਕਟ ਜ਼ਰੂਰ ਲੈ ਕੇ ਆਇਓ ਔਰ ਜ਼ਰੂਰ ਯੂਜ਼ ਕਰਿਓ। ਤੇ ਸਿੱਧਾ ਟੂਟੀ ਦੇ ਵਿੱਚ ਲਾ ਲਓ, ਚਾਹੇ ਬਾਲਟੀ ਦੇ ਵਿੱਚ ਰੱਖ ਦਿਓ ਇਹਨੂੰ, ਤਾਂ ਉਹਦੇ ਵਿੱਚੋਂ ਪਾਣੀ ਖਿੱਚੀ ਜਾਂਦੀ ਹੈ ਮੋਟਰ ਆਪਣੇ ਆਪ ਹੀ। ਮੋਟਰ ਵੀ ਹੈਵੀ ਹੈ। ਇਹਨਾਂ ਸ਼ਬਦਾਂ ਦਾ ਤੁਹਾਡਾ ਸਾਰਿਆਂ ਦਾ ਧੰਨਵਾਦ। Thank you, ਸਤਿ ਸ਼੍ਰੀ ਅਕਾਲ।